ਨਾ ਜੀ, ਇੱਕ ਵਾਰ ਨਾ ਉਰੇ ਜਦ ਲੜੀ ਸ਼ੁਰੂ ਹੋਈ ਉੱਨੀ ਸੌ ਛਿਆਸੀ 'ਚ, ਬਾਬਾ ਜੀ ਇੱਕ ਢੋਲਾ ਪਿੰਡ ਦਾ ਗੁਰਬਖਸ਼ ਸਿੰਘ ਹੁੰਦਾ ਤਾ, ਉਹਨੂੰ ਲੈ ਕੇ ਉਰੇ ਆਏ।
ਜੀ।
ਉਹਦੇ ਨਾਲ ਉਹਦੇ ਘਰ ਵਾਲੀ ਵੀ ਤੀ। ਮੈਂ ਤਾਂ ਜਦ ਜਾਣ ਨਹੀਂ ਦਿੰਦਾ ਉਹਨਾਂ ਨੂੰ। ਮੈਨੂੰ ਕਹਿੰਦੇ ਭਾਈ ਅਰਦਾਸ ਕਰਕੇ ਇਹਨਾਂ ਦੀ ਵੀ ਇਹ ਦੇਸੀ ਘਿਓ ਦਾ ਪੀਪਾ ਦੇਣਗੇ ਉਰੇ, ਵੀ ਮਹਾਰਾਜ ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਣ।
ਜੀ ਮਹਾਰਾਜ।
ਮੈਂ ਕਿਹਾ ਸੱਤ ਬਚਨ ਜੀ। ਮੈਂ ਅਰਦਾਸ ਇੱਥੇ ਲੜੀ ਚੱਲਦੀ ਸੀ, ਗਿਆ ਮੈਂ ਜਾ ਕੇ ਅਰਦਾਸ ਕਰੀ। ਅਰਦਾਸ ਕਰਕੇ ਅਸੀਂ ਆ ਗਏ। ਚਲ ਕਮਰੇ 'ਚ ਮੈਂ ਮੈਨੂੰ ਉਹ ਕਹਿੰਦੇ ਵੀ ਦੇਸੀ ਘਿਓ ਦਾ ਪੀਪਾ ਦੇਣਾ ਕਿ ਦਸੌਰੀ ਦਾ? ਮੈਂ ਵੀ ਮੈਂ ਤਾਂ ਪਤਾ ਨਹੀਂ, ਬਾਬਾ ਜੀ ਕਹਿੰਦੇ ਵੀ ਬਾਬਾ ਜੀ ਨੂੰ ਕਹਿੰਦੇ ਬਾਬਾ ਜੀ ਨੂੰ ਪੁੱਛ ਕੇ ਦੱਸ। ਮੈਂ ਕਿਹਾ ਬਾਬਾ ਜੀ ਇਹ ਪੁੱਛਦੇ ਆ ਵੀ ਦੇਸੀ ਘਿਓ ਦਾ ਦੇਣਾ ਕਿ ਵੀ ਦੂਆ ਦੇਣਾ ਦਸੌਰੀ? ਬਾਬਾ ਜੀ ਕਹਿੰਦੇ ਕੋਈ ਨਹੀਂ ਭਾਈ, ਆਪੇ ਦੇ ਦੇਣਗੇ ਦੇਸੀ ਦਾ, ਪਰ ਤੁਸੀਂ ਅਰਦਾਸ। ਮੈਂ ਕਿਹਾ ਜੀ ਅਰਦਾਸ ਕਰ ਜਾਂਦੀ ਜੀ। ਫਿਰ ਉਹਨਾਂ ਦੇ ਸਾਲ ਬਾਅਦ ਮੁੰਡਾ ਹੋਇਆ, ਉਹ ਹੁਣ ਜਿਹੜਾ ਜਵਾਨ ਹੈ, ਆਹ ਪੁੱਤ ਪੋਤੇ ਹੋ ਗਏ ਗੁਰਬਖਸ਼ੇ ਦੇ, ਉਹ ਤਾਂ ਚਲੇ ਗਏ ਵਿਚਾਰੇ। ਹਾਂਜੀ, ਕਈ ਬੰਦੇ ਕਹਿੰਦੇ ਆ ਵੀ ਇਹ ਇਹ ਝੂਠ ਬੋਲਦਾ ਨਛੱਤਰ।
ਹਾਂਜੀ।
ਇਹ ਮੈਂ ਆਪ ਐਨ ਸੁਣੀ ਵੀ, ਫਿਰ ਮੈਨੂੰ ਕਹਿੰਦੇ ਮਹਾਰਾਜ ਕਹਿੰਦੇ ਭਾਈ ਨਛੱਤਰ ਸਿਆਂ ਅਨਾਉਂਸਮੈਂਟ ਕਰਕੇ ਆ ਵੀ ਜਿਹੜਾ ਉਰੇ ਪੀਪਾ ਦਊਗਾ ਉਹਨੂੰ ਪੁੱਤਰ ਦੀ ਦਾਤ ਮਿਲੂਗੀ, ਮਹਾਰਾਜ ਦੇਣਗੇ ਕਹਿੰਦੇ।
ਹਾਂਜੀ। ਹਾਂਜੀ।
ਮਹਾ ਸੱਤ ਬੱਚੀ ਜਦ ਆਉਣਾ ਬਾਬਾ ਜੀ ਨੇ, ਜਦ ਤਾਂ ਰੋਜ਼ ਆਇਆ ਕਰਦੇ ਤੇ ਉਰੇ।
ਹਾਂਜੀ।
ਮੈਂ ਰੋਜ਼ ਮੈਨੂੰ ਕਹਿਣਾ ਭਾਈ ਯਾਰ ਬੋਲ ਉੱਤੇ ਸਪੀਕਰ 'ਚ ਵੀ ਜਿਹੜਾ ਉਰੇ ਪੀਪਾ ਦੇਸੀ ਘਿਓ ਦਾ ਦਊਗਾ ਉਹਦੇ ਪੁੱਤਰ ਮਹਾਰਾਜ ਨੂੰ ਪੁੱਤਰ ਦੀ ਦਾਤ।
ਹੂੰ।
ਸਾਡੇ ਪਿੰਡ ਸੱਤ ਮੁੰਡੇ ਹੋਏ ਉਸ ਸਾਲ ਉੱਨੀ ਸੌ ਸਤਾਸੀ ਦੀ ਗੱਲ ਹੈ, ਛਿਆਸੀ ਸਤਾਸੀ ਦੀ।
ਅੱਛਾ ਜੀ।
ਸਤਾਸੀ ਦੇ ਛੇ ਅਪ੍ਰੈਲ ਨੂੰ ਜੱਗ ਕਰਿਆ ਤਾ ਪਹਿਲਾਂ ਪਹਿਲਾ ਜਦ ਬਸ ਜਦ ਦੀ ਗੱਲ ਹੈ ਇਹ।
ਹਾਂਜੀ।
ਫੇਰ ਦੇਖ ਲਓ ਤੁਸੀਂ ਤੁਹਾਡੇ ਨਾਲ ਇਹ ਬੀਤੀ। ਤੁਸੀਂ ਪਿਛਲੇ ਸਾਲ ਅਕਤੂਬਰ ਦੇ ਵਿੱਚ ਆਪਣੀ ਮਾਸੀ ਦੀ ਕੁੜੀ ਨੂੰ ਲਿਆਏ ਤੇ ਰੁਪਿੰਦਰ ਕਿਆ ਨਾਂ ਉਹਦਾ, ਇੰਗਲੈਂਡ 'ਚ ਰਹਿੰਦੀ ਜਿਹੜੀ, ਉਹਨੂੰ ਦੇ ਲਓ ਡਾਕਟਰ ਦਾ ਜਵਾਬ ਦਿੱਤਾ ਹੋਇਆ ਤਾਂ ਵੀ ਇਹਦੇ ਵੀ ਉਹ ਨਹੀਂ ਹੋ ਸਕਦਾ ਹੈ ਜੀ।
ਹਾਂਜੀ। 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 ਤੇਰਾਂ ਸਾਲ।
ਹਾਂ, ਤੇਰਾਂ ਸਾਲ ਹੋ ਗਏ ਤੇ ਨਾਲੇ ਫੇਰ ਉਰੇ ਆਪਾਂ ਮਹਾਰਾਜ ਨੇ ਕਿਰਪਾ ਕਰੀ, ਆਪਾਂ ਨੇ ਅਰਦਾਸ ਕਰੀ, ਬਾਬਾ ਨੇ ਕਿਹਾ ਵੀ ਭਾਈ ਅਰਦਾਸ ਕਰਿਆ ਕਰੋ।
ਹਾਂਜੀ।
ਆਪਾਂ ਨੇ ਅਰਦਾਸ ਕਰੀ ਉਹਨਾਂ ਦੀ, ਉਹ ਪੀਪਾ ਚੜਾ ਕੇ ਗਏ।
ਜੀ ਮਹਾਰਾਜ। ਅਕਤੂਬਰ।
ਸਾਲ ਬਾਅਦ ਮਹਾਰਾਜ ਨੇ ਉਹਨਾਂ ਨੇ ਕਿਰਪਾ ਕਰੀ ਆ। ਪਿਛੇ ਹੁਣ ਜੁਲਾਈ 'ਚ ਤੁਸੀਂ ਦੱਸਦੇ ਵੀ ਬਾਰਾਂ ਜੁਲਾਈ ਨੇ ਪੁੱਤਰ ਦੀ ਦਾਤ ਬਖਸ਼ੀ ਉਹਨਾਂ ਨੂੰ।
ਬਾਰਾਂ ਜੁਲਾਈ ਨੂੰ।
ਫਿਰ ਇਹ ਝੂਠ ਹੈ ਕੋਈ ਗੱਲ ਹੈ? ਬਾਬਾ ਜੀ ਦੇ ਬਚਨ ਕਿਤੇ ਟਲ ਸਕਦੇ ਆ?
ਵਾਹਿਗੁਰੂ।
ਜੋ ਉਹਨਾਂ ਨੇ ਕਹਿ ਦਿੱਤਾ ਉਹ ਹੋ ਕੇ ਹਟੂਗਾ।
ਸਤਿ
ਇਹੋ ਜਿਹੀ ਗੱਲ ਕਿਵੇਂ ਆ ਵੀ ਉਹਨਾਂ ਦਾ ਬਚਨ ਆਣ ਚਲਿਆ ਜਾਊ ਕਿਤੇ?
ਨਾ ਜੀ।
ਫਿਰ ਨਾਲੇ ਮੈਂ ਕਾਹਦੇ ਝੂਠ ਬੋਲਣਾ? ਮੈਨੂੰ ਤਾਂ ਕਹਿ ਕਹਿ ਕੇ ਕਹਾਉਂਦੇ ਹੁੰਦੇ ਇੱਥੇ ਸਾਡੇ ਮਾਈਆਂ ਕਿਹਾ ਕਰਦੀਆਂ ਨੇ ਬਹੁਤ ਬੀਬੀਆਂ ਨੂੰ, ਉਹ ਭਾਈ ਜੇ ਤੁਹਾਡੇ ਬੱਚਾ ਨਹੀਂ ਇੱਥੇ ਆ ਕੇ ਅਰਦਾਸ ਕਰੋ।
ਵਾਹਿਗੁਰੂ।
ਬੇਅੰਤ ਦੇ ਇੱਥੇ ਉਹਨਾਂ ਦੇ ਕਹੇ ਤੇ ਹੋਏ ਆ।
ਜੀ।
ਹੁਣ ਤੁਸੀਂ ਐਂ ਦੇਖ ਲਓ ਵੀ ਇੰਨਾ ਜੇ ਪੱਤਣ ਕੋਈ ਨਹੀਂ, ਇੰਨੀ ਸੰਗਤ ਆਉਂਦੀ, ਜਿਹਨਾਂ ਦੀ ਇੱਛਾ ਪੂਰੀਆਂ ਹੁੰਦੀਆਂ, ਇਹ ਬਚਨੇ ਚੱਲਦੇ ਉਹਨਾਂ ਦੇ ਹੈ ਜੀ।
ਵਾਹਿਗੁਰੂ। ਸਤਿ ਜੀ।
ਫਿਰ ਇਸ ਤਰ੍ਹਾਂ ਬੇਅੰਤ ਮਹਾਰਾਜ ਦੀਆਂ ਬਖਸ਼ਾਂ ਉਰੇ, ਕੋਈ ਪਤਨ ਕੋਈ ਨਹੀਂ ਹੈ। ਬੇਅੰਤ ਦੁਨੀਆ ਖੁਸ਼ ਹੋ ਕੇ ਜਾਂਦੀ ਹੈ। ਸਵੇਰ ਤੇ ਦੋ ਵਜੇ ਤੇ ਲੈ ਕੇ ਰਾਤ ਨੂੰ ਗਿਆਰਾਂ, ਦਸ ਗਿਆਰਾਂ ਵਜੇ ਤੱਕ ਇੱਕ ਮਿੰਟ ਵਿਹਲਾ ਨਹੀਂ ਜਾਂਦਾ ਵੀ ਜਾਂ ਕੋਈ ਪਰਿਕਰਮਾ ਕਰਦਾ ਹੋਵੇ। ਸੰਗਤਾਂ ਲੱਗੀਆਂ ਹੀ ਰਹਿਣੀਆਂ ਦਿਨ ਰਾਤ। ਇੱਛਾ ਪੂਰੀ ਹੋਣੀ ਤਾਂ ਹੀ ਹੁੰਦੀ ਹੈ।
ਜੀ।
ਮੇਰਾ ਖਿਆਲ ਨਾਲੇ ਬਚਨ ਕਰੇ ਨੂੰ ਵੀ ਤੀਹ ਪੈਂਤੀ ਸਾਲ ਹੋ ਗਏ।
ਹਾਂਜੀ
ਜਦ ਭਾਗ ਦੂਆ ਹੁੰਦਾ ਤੁਹਾਡਾ ਚਾਚਾ, ਜਦ ਉਹਨਾਂ ਨੂੰ ਉਹ ਇੱਥੇ ਬੋੜੀਆਂ ਪਰਿਕਰਮਾ ਕਰਨੇ, ਉਹਨੇ ਸੌ ਸੌ ਕਰ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਵੀ ਬਾਬਾ ਜੀ ਦੇ ਉਸ ਟਾਈਮ ਦੇ ਬਚਨ ਕਰੇ ਹੋਏ ਵੀ ਭਾਈ ਜਿਹੜਾ ਉਹਦੇ ਪਰਿਕਰਮਾ ਕਰੂਗਾ ਉਹਨੂੰ ਮਹਾਰਾਜ ਉਹਦੀ ਇੱਛਾ ਪੂਰੀ ਕਰਨਗੇ।
ਚਾਲੀ ਦਿਨ,
ਦੂ ਹਾਂ, ਚਾਲੀ ਦਿਨ ਪੱਚੀ ਪਰਿਕਰਮਾ ਕਰਨੀ ਹੈ।
ਚਾਲੀ ਦਿਨ ਪੱਚੀ ਪਰਿਕਰਮਾ।
ਫਿਰ ਦੇ ਨਾਲ ਇਹ ਬਚਨ ਕਰਿਆ ਵੀ ਵੀ ਜਿਹੜਾ ਉਹਦੇ ਦੇਸੀ ਘਿਓ ਦਾ ਪੀਪਾ ਦਊਗਾ ਭਾਈ ਉਹਨੂੰ ਮਹਾਰਾਜ ਦੀ ਮਹਾਰਾਜ ਪੁੱਤਰ ਦੀ ਦਾਤ ਬਖਸ਼ਿਸ਼ ਕਰਨੀ।
ਵਾਹਿਗੁਰੂ
ਇੱਥੇ ਬੇਅੰਤ ਲੋਕ ਲੈ ਕੇ ਗਏ ਆ ਪੁੱਤਰ।
ਵਾਹਿਗੁਰੂ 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 ਵਾਹਿਗੁਰੂ
ਹਾਂਜੀ, ਐਕਣਾ ਚਲੋ ਜਿਹਨੇ ਨਿੰਦਣਾ ਉਹਦਾ ਨਿੰਦੀ ਹੋ ਜਾਣਾ, ਇਹਦਾ ਕੁਝ ਨਹੀਂ ਹੁੰਦਾ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਪਰ ਬਾਬਾ ਜੀ ਦੇ ਬੱਚੇ ਦਾ ਆਪਾਂ ਝੂਠ ਕਿੱਕਣ ਬੋਲ ਦੇਂਗੇ? ਬਾਬੇ ਦੇ ਬੱਚੇ ਝੂਠ ਕਹਿ ਸਕਦੇ ਹਾਂ ਆਪਾਂ?
ਜੀ। ਜੀ।
ਇੱਥੇ ਪੰਜ ਤਖਤ ਬਣਾਏ ਬਾਬਾ ਜੀ ਨੇ, ਜਿਹੜੇ ਬਚਨ ਕੀਤੇ ਸੀ ਵੀ ਨ- ਨਨਕਾਣਾ ਸਾਹਿਬ ਹੈ।
ਹਾਂ ਹਾਂ। ਜਦ ਪਹਿਲਾ ਜੱਗ ਹੋਇਆ, ਪਹਿਲੇ ਜੱਗ ਨੂੰ ਪਟਵਾਰੀ ਜੀ, ਮੈਂ, ਬਾਬਾ ਜੀ ਮੂਹਰੇ ਗੱਡੀ 'ਚ ਬੈਠੇ ਆ, ਅਸੀਂ ਆ ਰਹੇ ਸ਼ਾਮ, ਹਨੇਰੇ ਦਾ ਟਾਈਮ ਦਾ ਹਨੇਰਾ ਹੋ ਗਿਆ ਤਾਂ ਯਾਨੀ ਇੱਕ ਦਿਨ ਪਹਿਲਾਂ ਜੱਗ ਤੇ। ਜਦ ਮਹਾਰਾਜ ਆਏ ਬਾਠਾਂ ਤੇ ਇੱਧਰਲੇ ਪਾਸੇ ਨੂੰ ਲਾਈਟਾਂ ਲੂਟਾਂ ਲੱਗੀਆਂ ਤੇ ਉੱਪਰੋਂ, ਚਲੋ ਤਾਂ ਇੱਕ ਬਹਾਨਾ ਬਣਾਇਆ ਤਾਂ ਮਹਾਰਾਜ ਨੇ।
ਹਾਂਜੀ
ਮੈਨੂੰ ਕਹਿੰਦੇ, ਉਹ ਭਾਈ ਨਛੱਤਰ ਸਿੰਘ, ਬੱਲੇ ਬੱਲੇ, ਤੂੰ ਤਾਂ ਕਹਿੰਦੇ ਭਾਈ ਨਨਕਾਣਾ ਸਾਹਿਬ ਹੀ ਬਣਾਇਆ ਪਿਆ।
ਵਾਹਿਗੁਰੂ।
ਵਾਹਿਗੁਰੂ
ਮਾ ਮਹਾਰਾਜ ਅਸੀਂ ਕੌਣ ਬਣਾਉਣੇ, ਤੁਸੀਂ ਬਣਾਉਣੇ, ਜੋ ਮਰਜ਼ੀ ਬਣਾ ਦਿਓ। ਉਹ ਕਹਿੰਦੇ ਭਾਈ ਤੁਸੀਂ ਤਾਂ ਹਜ਼ੂਰ ਸਾਹਿਬ ਬਣਾਤਾ, ਉਹ ਭਾਈ ਤੁਸੀਂ ਤਾਂ ਨਨਕਾਣਾ ਸਾਹਿਬ ਬਣਾਤਾ, ਉਹ ਭਾਈ ਤੁਸੀਂ ਪਟਨਾ ਸਾਹਿਬ ਬਣਾਤਾ। ਪੰਜ ਵਾਰ ਦਿੱਤੇ ਬਾਬਾ ਜੀ ਨੇ।
ਵਾਹਿਗੁਰੂ ਵਾਹਿਗੁਰੂ।
ਹੈਂ ਜੀ, ਫੇਰ ਮੈਨੂੰ ਕਹਿੰਦੇ ਕਹਿੰਦੇ ਭਾਈ ਥੱਲੇ ਲਿਖ ਪੋਸਟਰ ਦੇ ਵੀ ਜਿਹੜਾ ਉਰੇ ਆਊਗਾ ਜੱਗ ਨੂੰ, ਉਹਨੂੰ ਸਾਰੇ ਤੀਰਥਾਂ ਦਾ ਇਸ਼ਨਾਨ ਫਲ ਮਿਲੂਗਾ।
ਹਾਂਜੀ ਹਾਂਜੀ।
ਕਹਿੰਦੇ ਭਾਈ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਭਾਈ ਇਹ ਇਨਸਾਨ ਵਾਲੇ ਗੁਪਤ ਹੈ, ਇਹਨੇ ਪ੍ਰਗਟ ਹੋਣਾ।
ਹਾਂਜੀ।
ਕਹਿੰਦੇ ਭਾਈ ਬਹੁਤ ਮੇਲੇ ਲੱਗਿਆ ਕਰਨਗੇ।
ਵਾਹਿਗੁਰੂ।
ਮਹਾਰਾਜ
ਹੈਂ ਜੀ, ਹੁਣ ਦੇਖ ਲਓ ਜਾਤੇ ਤੀਹ ਪੈਂਤੀ ਸਾਲ ਚ ਰੰਗੇ ਬਦਲੇ, ਕਿੰਨਾ ਕੋ ਕਰਤਾ, ਕੋਈ ਪਤਾ ਨਹੀਂ ਕਿਤੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਉਹਨਾਂ ਦੇ ਬਚਨ ਕਰੇ ਹੋਏ ਆ। ਹੈਂ ਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੀ ਇਸ ਤਰ੍ਹਾਂ।